ਕੁਈ ਵੀ ਭਾਜੀ ਨੇ ਬਸ ਭਜੀ ਰਾਤੀ ਮੈਨੂੰ ਮੇਰੇ ਚੌਂਕੀਦਾਰ ਸਾਹਿਬ ਸੀ ਇਹਨਾਂ ਦਾ ਮੈਨੂੰ ਫੋਨ ਆਇਆ 10 ਵਜੇ ਕੋਈ 25 ਮਿੰਟ ਦੇ ਕਹਿੰਦੇ ਅੰਦਰੋਂ ਅੱਗ ਦੀ ਬੜੀ ਹੈ ਮੈਂ ਆਇਆ ਆਂਦਿਆ ਸਾਡੇ ਬਾਹਰ ਬੱਬੀ ਦਾ ਪਾਣੀ ਚੱਲਦਾ ਪਾਲਟੀਆਂ ਬੁਲੜੀਆਂ ਬੜੀਆਂ ਮਾਰੀਆਂ ਸ਼ਹਿਰ ਵਾਸੀ ਵੀ ਸਾਰੇ ਇੱਥੇ ਬੜੇ ਉਹਨਾਂ ਦਾ ਬੜਾ ਸਾਥ ਸੀ ਫਿਰ ਭਜੀ ਆਪਣੀ ਫਾਇਰ ਬ੍ਰਿਗੇਡ ਵੀ ਆਕੇ ਦੋ ਤਿੰਨ ਪਰ ਉਸ ਤੋਂ ਪਹਿਲਾਂ ਹੀ ਅੰਦਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕੁਝ ਵੀ ਨਹੀਂ ਬਚਿਆ ਭਜੀ ਜੀ ਸਾਡੇ ਏਸੀ ਸੀ ਐਲਈਡੀ ਸੀ ਵਾਸ਼ਿੰਗ ਮਸ਼ੀਨ ਸੀ ਗੀਜਰ ਸੀ ਬੈਟਰੀ ਸੀ ਬਲੈਕ ਟੋਟਲ ਇਲੈਕਟ੍ਰੋਨਿਕਸ ਆ ਰਹੀ ਪਜੀ ਨਾ ਜਾਣ ਕਿੰਨੇ ਕੀ ਐਸ ਸੀ ਆ ਜੱਗ ਵੀ ਬੰਦਾ ਜਾ ਕਿਨਾ ਨੁਕਸਾਨ ਹੋਇਆ ਨੁਕਸਾਨ ਪੰਜ ਮੇਰਾ ਅਕੋਰਡਿੰਗ 90 ਲੱਖ ਤੋਂ ਉੱਪਰ ਹੀ ਆ ਅੱਗੇ ਕਿ ਸਟ੍ਰੈਟਜੀ ਕਿਹੜੀ ਆ ਅੱਗ ਫਿਰ ਪਜੀ ਦੇਖੋ ਫਾਈਰ ਗ੍ਰੇਡ ਵੀ ਆ ਗਈਆਂ ਸ਼ਹਿਰ ਵਾਸੀ ਸਾਡੇ ਸਾਰੇ ਸਾਡੇ ਨਾਲ ਸੀ ਬਾਹਰ ਸਾਡੀ ਬੰਬੀ ਜਲਦੀ ਆ ਨਾਲੀਚਿਆਂ ਦਾ ਭਾਗ ਆ ਉਹਨਾਂ ਨੇ ਬੰਬੀ ਜਲਾਈ ਫਿਰ ਉਸ ਤੋਂ ਆਪਾ ਪਾਣੀ ਜੋ ਸ਼ਹਿਰ ਦੇ ਬਾਲਟੀਆਂ ਬੁਲਟੀਆਂ ਅੱਗ ਪਜੀ ਕਾਬੂ ਹੋਇਆ 3-4 ਘੰਟੇ ਬਾਅਦ ਪਰ ਬਚਿਆ ਕੁਛ ਨਹੀਂ ਦੇਖਿਆ ਸਾਰਾ ਪਤਾ ਨਹੀਂ ਕਿ ਕਿਸਰਾ ਗੱਲ ਲੱਗਦੀ ਨਹੀਂ ਭਾਈ ਇਹਦਾ ਇਹਦਾ ਨਹੀਂ ਕੁਝ ਪਤਾ ਆ ਤਾਂ ਕੀ ਮੰਗ ਕੀ ਕਰਦੇ ਭਈ ਪ੍ਰਸ਼ਾਸਨ ਕਹੀ ਮੰਗ ਕਰਦੇ ਆ ਜਿਹੜੀ ਸਾਡੀ ਸਰੀ ਉਮਰ ਦੀ ਪੂੰਜੀ ਸੀ ਉਹ ਵੀ ਕੋ ਸੜ ਕੇ ਸੁਆਹ ਚੁਗੀ ਹੈ ਠੀਕ ਹੈ ਜੀ ਤੇ ਹੁਣ ਪ੍ਰਸ਼ਾਸਨ ਕਹੀ ਮੰਗ ਤਾਂ ਸਾਡੀ ਮੱਤ ਕੀਤੀ ਜਾਏ ਜਿਹੜਾ ਸਾਰਾ ਨੁਕਸਾਨ ਆ ਬਹੁਤ ਹੀ ਜ਼ਿਆਦਾ ਨੁਕਸਾਨ ਆਇਆ ਥੋੜੀ ਪ੍ਰਸ਼ਾਸਨ ਕੋਲ ਬਸ ਮੱਤ ਮੰਗਦੇ ਆ ਜੀ ਅੱਜ ਸਾਡੇ ਸ਼ਹਿਰ ਧਾਰੀਵਾਲ ਵਿੱਚ ਬਹੁਤ ਮੰਗਵਤੀ ਘਟਨਾ ਹੋਈ ਆ ਕਿ ਸਾਡੇ ਸ਼ਹਿਰ ਦੇ ਲਾਲਜੀ ਟੀਵੀ ਸੈਂਟਰ ਜੋ ਵਿਕੀ ਭਾਤੀ ਚਲਾਉਂਦੇ ਨੇ ਉਹਨਾਂ ਦਾ ਜੋ ਗੋਡਾਊਨ ਧਾਰੀਵਾਲ ਦੀ ਮੜੀਆਂ ਦੇ ਲਾਗੇ ਆ ਔਰੇ ਵਿੱਚ ਬੋਹ ਭਿਆਨਕ ਅੱਗ ਲੱਗੀ ਰਾਤ 11 ਵਜੇ 10:52 ਮਿੰਟ ਤੇ ਜੋ ਕਿ ਬਹੁਤ ਜਿਆਦਾ ਅੱਗ ਲੱਗਣ ਕਰਕੇ ਉਹਨਾਂ ਦਾ ਕਾਫੀ ਕਰੋੜਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਦਾ ਜਿਹਦੇ ਦੇ ਮੌਕੇ ਤੇ ਫਾਇਰ ਬ੍ਰਿਗੇਡ ਦਾ ਇਹ ਧੰਨਵਾਦ ਕਰਾਂਗੇ ਜੋ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਉਹਨੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਹੈ ਤੇ ਬਹੁਤ ਮਤਲਬ ਕੀ ਉਹਨਾਂ ਦਾ ਨੁਕਸਾਨ ਹੋ ਗਿਆ ਹੈ ਸਰ ਮੇਰਾ ਨਾਮ ਅਮਨਦੀਪ ਹੈ ਸਰ ਅਸੀਂ ਗੁਰਦਾਸਪੁਰ ਫਾਇਰ ਸਟੇਸ਼ਨ ਗੁਰਦਾਸਪੁਰ ਤੋਂ ਆਏ ਹਾਂ ਤੇ ਸਰ ਬਟਾਲੇ ਤੋਂ ਵੀ ਆਪਣਾ ਫਾਇਰ ਸਟੇਸ਼ਨ ਬਟਾਲੇ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਤੇ ਅਸੀਂ ਇੱਥੇ ਦੇਖਿਆ ਕਿ ਬਹੁਤ ਜ਼ਿਆਦਾ ਇਲੈਕਟ੍ਰੋਨਿਕਸ ਦੀ ਗੋਦਾਮ ਵਿੱਚ ਅੱਗ ਲੱਗੀ ਹੈ ਸਾਨੂੰ 10 52 ਦੇ ਸਾਨੂੰ ਕਾਲ ਆਈ ਹੈ ਸਰ ਸਰ ਇੱਕ ਜਗ੍ਹਾ ਤੇ ਅੱਕੇ ਤੁਸੀਂ ਪਹੁੰਚੇ ਹੋ ਥੋੜਾ ਜਗ੍ਹਾ ਬਾਰੇ ਦੱਸ ਦਿਓ ਔਰ ਇਸ ਦੇ ਨਾਲ ਹੀ ਹੁਣ ਕੀ ਪੋਜੀਸ਼ਨ ਵਾਜੀ ਸਰ ਲਾਲਜੀ ਟੀਵੀ ਸੈਂਟਰ ਆਪਣਾ ਮੜੀਆਂ ਲੱਗੇ ਧਾਰੀਵਾਲ ਜੀ ਹਾਂਜੀ ਆ ਉਸ ਤੋਂ ਬਾਅਦ ਦੇਖਦੇ ਹਾਂ ਸੀ ਕਿ ਅੱਗ ਬਹੁਤ ਬਿਆਨਕ ਲੱਗੀ ਹੋਈ ਹੈ ਦਿੱਤੇ ਕੀ ਸਾਡੇ ਫਾਇਰ ਕਰਮਚਾਰੀ ਨੇ ਮੌਕੇ ਤੇ ਜੋਧ ਜਾ ਕੇ ਕਾਬੂ ਪਾਇਆ ਸਰ ਇਸ ਵੇਲੇ ਦੀ ਕੀ ਮੌਜੂਦਾ ਪੋਜੀਸ਼ਨਵਾ ਦੱਸ ਦੋ ਕੀ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ ਵਾ ਜਾਂ ਅਜੇ ਵੀ ਤੁਹਾਡਾ ਜਿਹੜਾ ਮਿਸ਼ਨ ਇਹ ਚੱਲ ਰਿਹਾ ਵਾ ਸਰ ਅੱਗ ਦੇ ਕਾਬੂ ਪਾ ਲਿਆ ਗਿਆ ਹੈ ਬਾਕੀ ਸਰ ਅਸੀਂ ਇੱਥੇ ਹਜੇ ਪ੍ਰੈਜ਼ੈਂਟ ਆ ਕਿ ਕਿ ਬਾਈਚਾ ਸਕੇ ਅੱਗ ਲੱਗਦੀ ਹੈ ਤੇ ਅਸੀਂ ਉਹਨੂੰ ਬੁਝਾ ਸਕੀਏ ਸਰ ਕੀ ਕੋਈ ਸ਼ੁਰੂਆਤ ਦੇ ਵਿੱਚ ਕਾਰਨ ਦਾ ਪਤਾ ਲੱਗਾ ਕੀ ਕਾਰਨ ਵਾ ਅੱਗ ਲੱਗਣ ਦਾ ਸਰ ਇਹ ਕਾਰਨ ਨਾ معلوم ਹੈ ਤੇ ਸਰ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਪਤਾ ਕਰਾਂਗੇ ਕਿਸ ਤਰ੍ਹਾਂ ਅੱਗ ਲੱਗੀ ਹੈ